ਲੋਕਾਂ ਦੇ ਹੜ੍ਹ ਵੱਧਦੇ ਜਾਣੇ,
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਸਾਡਾ ਇੱਕ ਸਾਡਾ ਇੱਕ।
ਜਿੰਦਾਬਾਦ।
ਲਹਿਰ ਇੰਡੀਆ News ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੰਜੀਵ ਕੁਮਾਰ ਸਵਾਗਤ ਕਰਦਾ ਹਾਂ। ਦੋਸਤੋ, ਜ਼ਮੀਨ ਬਚਾਓ ਸੰਘਰਸ਼ ਕਮੇਟੀ ਲੁਧਿਆਣਾ ਦੇ ਵੱਲੋਂ ਜੋ ਜ਼ਮੀਨ ਸਰਕਾਰ ਵੱਲੋਂ ਐਕਵਾਇਰ ਕੀਤੀ ਜਾ ਰਹੀ ਸੀ, ਉਸ ਦੇ ਵਿਸ਼ੇ 'ਚ ਅੱਜ ਅ, ਕਿਸਾਨ ਯੂਨੀਅਨ ਵੱਲੋਂ ਆਪਣਾ ਫਿਰੋਜ਼ਪੁਰ ਰੋਡ ਤੇ ਧਰਨਾ ਲਗਾਇਆ ਹੋਇਆ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਧਰਨੇ ਦੀਆਂ ਤਸਵੀਰਾਂ ਦਿਖਾਈਆਂ ਜਾਣ ਕਿ ਕਿਸਾਨ ਜਥੇਬੰਦੀਆਂ ਵੱਲੋਂ ਜੋ ਧਰਨਾ ਲਗਾਇਆ ਹੋਇਆ ਵਾ, ਜ਼ਮੀਨ ਬਚਾਓ ਸੰਘਰਸ਼ ਕਮੇਟੀ ਲੁਧਿਆਣਾ ਦੇ ਵੱਲੋਂ ਵਿਸ਼ਾਲ ਧਰਨਾ ਲਗਾਇਆ ਗਿਆ ਵਾ। ਸੋ ਇੱਥੇ ਸਾਡੇ ਨਾਲ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਪ੍ਰਧਾਨ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਜਗਰੂਪ ਸਿੰਘ ਹਸਨਪੁਰ।
ਹਾਂਜੀ ਪ੍ਰਧਾਨ ਜੀ, ਜਿਹੜਾ ਇਹ ਧਰਨਾ ਲਗਾਇਆ ਹੋਇਆ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਕਿਸ ਵਿਸ਼ੇ ਤੇ ਲਗਾਇਆ ਗਿਆ ਹੈ?
ਇਹ ਧਰਨਾ ਦੇਖੋ, ਪੰਜਾਬ ਸਰਕਾਰ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ, ਅਹ ਜਿਹੜੀ ਸਰਾਸਰ ਕਿਸਾਨਾਂ ਦਾ ਧੱਕਾ, ਕਿਉਂਕਿ ਭਾਰਤ ਦਾ ਸੰਵਿਧਾਨ ਜਿਹੜੇ ਵਿੱਚ ਜਾਂ ਭਾਰਤ ਦੇ ਜੋ ਵੀ ਲੈਂਡ ਪ੍ਰਾਪਤ ਲਈ ਕਾਨੂੰਨ ਬਣੇ ਆ, ਕਿਤੇ ਵੀ ਇਹ ਦਰਜ ਨਹੀਂ ਹੈ ਕਿ ਕਿਸੇ ਨੂੰ ਬਗੈਰ ਮੁਆਵਜ਼ਾ ਦਿੱਤੇ ਹੋਏ ਉਹਦੀ ਜਿਹੜੀ ਮਾਲਕੀ ਵਾਲੀ ਭੂਮੀ ਆ ਉਹ ਪ੍ਰਾਪਤ ਕੀਤੀ ਜਾਵੇ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਬਿਲਕੁਲ ਗੈਰ ਕਾਨੂੰਨੀ ਇਹਦਾ ਨੋਟੀਫਿਕੇਸ਼ਨ ਆ। ਅਸੀਂ ਪੂਰੇ ਪੰਜਾਬ ਦੇ ਕਿਸਾਨ ਆ, ਇੱਕ ਤਾਂ ਜਿਹੜੇ ਪੀੜਤ ਨੇ ਉਹ ਅਲੱਗ, ਤੇ ਉਸ ਤੋਂ ਬਾਅਦ ਸਾਰੇ ਪੂਰੇ ਪੰਜਾਬ ਦੇ ਕਿਸਾਨ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਆ। ਉਹਦੇ ਸੰਬੰਧ ਦੇ ਵਿੱਚ ਅਸੀਂ ਐਲਾਨ ਕਰਤਾ, ਕਿਉਂਕਿ ਪੰਜਾਬ ਸਰਕਾਰ ਦੇਖੋ ਲੋਕਾਂ ਨੂੰ ਗੁੰਮਰਾਹ ਕਰਦੀ ਹੈ ਮੀਡੀਆ ਦੇ ਉੱਤੇ। ਉਹ ਬਾਰ-ਬਾਰ ਕਹਿੰਦੇ ਕਿਸਾਨ ਬਹੁਤ ਖੁਸ਼ ਆ ਜੀ, ਕਿਸਾਨ ਪ- ਨੂੰ ਬਹੁਤ ਪਾਲਿਸੀ ਪਸੰਦ ਆਈ ਆ। ਇਸ ਲਈ ਇਸ ਜਵਾਬ ਦੇ ਵਿੱਚ ਪੱਕਾ ਧਰਨਾ ਲਾਤਾ ਤੇ ਸਰਕਾਰ ਤੇ ਲੋਕਾਂ ਨੂੰ ਦੱਸਤਾ ਕਿ ਅਸੀਂ ਇਸ ਪਾਲਿਸੀ ਦੇ ਖਿਲਾਫ ਆ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆਪਣੀ ਇੱਕ ਇੰਚ ਵੀ ਜ਼ਮੀਨ ਪੰਜਾਬ ਸਰਕਾਰ ਨੂੰ ਇਸ ਪਾਲਿਸੀ ਦੇ ਅਧੀਨ ਨਹੀਂ ਦੇਣ ਚਾਹੁੰਦੇ।
ਤਾਂ ਪ੍ਰਧਾਨ ਜੀ, ਜਿਹੜਾ ਇਹ ਧਰਨਾ ਲਗਾਇਆ ਹੋਇਆ, ਇਹ ਕਿੰਨੇ ਚਿਰ ਤੋਂ ਲਗਾ ਰਹੇ ਹੋ ਤੁਸੀਂ?
ਕੱਲ੍ਹ ਤੋਂ ਸ਼ੁਰੂਆਤ ਹੋਈ ਆ। ਹਰ ਰੋਜ਼ ਦੋ ਪਿੰਡ ਆਇਆ ਕਰਨਗੇ, ਬੈਠ ਕੇ ਰਣਨੀਤੀ ਤੇ ਮੀਟਿੰਗ ਕਰਿਆ ਕਰ ਕਿਵੇਂ ਲੋਕਾਂ ਨੂੰ ਜਾਗਣਾ। ਫਿਰ ਇੱਕ ਹਫ਼ਤੇ ਬਾਅਦ ਹਰ ਸੋਮਵਾਰ ਫਿਰ ਵੱਡਾ ਇਕੱਠ ਤੇ ਵੱਡੀ ਸਟੇਜ ਚੱਲਿਆ ਕਰੂਗੀ। ਉਸ ਬਾਕੀ ਹਰ ਰੋਜ਼ ਰਣਨੀਤੀ ਇਸ ਅ, ਜਿਹੜੀ ਮੁਹਿੰਮ ਆ ਆਪਣੀ ਜ਼ਮੀਨ ਬਚਾਉਣ ਵਾਲੀ, ਇਹਨੂੰ ਕਿਵੇਂ ਤੇਜ਼ ਕੀਤਾ ਜਾਵੇ, ਕਿਸ ਤਰੀਕੇ ਨਾਲ ਆਪਾਂ ਲੋਕਾਂ ਨੂੰ ਲਾਮਬੰਦ ਕਰਕੇ ਪੰਜਾਬ ਸਰਕਾਰ ਤੱਕ ਆਪਦੀ ਸਹੀ ਤਰੀਕੇ ਨਾਲ ਆਵਾਜ਼ ਪਹੁੰਚਾਈਏ ਕਿ ਇਹ ਪਾਲਿਸੀ ਤੁਸੀਂ ਵਾਪਸ ਲਓ, ਅਸੀਂ ਇਸ ਪਾਲਿਸੀ ਤਹਿਤ ਤੁਹਾਨੂੰ ਜ਼ਮੀਨਾਂ ਨਹੀਂ ਦੇਣੀਆਂ।
ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਜਾਵੇ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਵੀ ਕਿਸਾਨਾਂ ਨੂੰ ਕਾਫੀ ਸੰਘਰਸ਼ ਕਰਨਾ ਪਿਆ ਸੀ। ਕੀ ਕਹਿਣਾ ਚਾਹੋਗੇ ਜੀ? ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਾਫੀ ਸੰਘਰਸ਼ ਕਰਨਾ ਪਿਆ ਸੀ ਕਿਸਾਨਾਂ ਨੂੰ ਦਿੱਲੀ ਦੀ ਬਰੂਹਾਂ ਦੇ ਉੱਪਰ ਵੀ।
ਦੇਖੋ, ਅੱਜ ਜਿਹੜਾ ਭਾਰਤ ਦੇ ਵਿੱਚ ਜੋ ਮਾਹੌਲ ਚੱਲ ਰਿਹਾ, ਆਪਾਂ ਉਸ ਤੋਂ ਬਾਅਦ ਪੰਜਾਬ ਦੀ ਗੱਲ ਆ ਜਾਈਏ, ਅੱਜ ਕੋਈ ਵੀ ਹੱਕ ਬਗੈਰ ਸੰਘਰਸ਼ ਤੋਂ ਕੋਈ ਪਾਰਟੀਆਂ ਸਰਕਾਰ ਹੋਵੇ ਕੋਈ ਦੇਣ ਨੂੰ ਤਿਆਰ ਨਹੀਂ। ਜੋ ਵੀ ਪਾਰਟੀਆਂ ਸੱਤਾ ਵਿੱਚ ਆਉਂਦੀਆਂ, ਪਹਿਲਾਂ ਉਹਨਾਂ ਦੀਆਂ ਗੱਲਾਂ ਕੁਝ ਹੋਰ ਦੀਆਂ, ਸੱਤਾ ਦੇ ਵਿੱਚ ਆਉਂਦੀਆਂ ਨੇ ਫਿਰ ਉਹਨਾਂ ਦੀਆਂ ਨੀਤੀਆਂ ਸਿਰਫ ਸਿਰਫ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹਰ ਵਰਗ ਨੂੰ ਲੁੱਟਣ ਵਾਲੀਆਂ ਹੁੰਦੀਆਂ। ਉਸ ਲੁੱਟ ਨੂੰ ਰੋਕਣ ਲਈ ਤੇ ਆਪਣੇ ਜਿਹੜੇ ਹੱਕਾਂ ਮੰਗਣ ਦੇ ਲਈ ਸਾਨੂੰ ਸੰਘਰਸ਼ ਵਾਲੇ ਰਾਹ ਚੱਲਣਾ ਪੈਂਦਾ।
ਤੇ ਕਿੰਨੇ ਜਥੇਬੰਦੀਆਂ ਤੁਹਾਡੇ ਨਾਲ ਇੱਥੇ ਅਟੈਚ ਨੇ ਜਿਹੜੀਆਂ ਆ ਰਹੀਆਂ, ਕਿ ਅ, ਤੁਸੀਂ ਆਪਣੀ ਇੱਕ ਜਥੇਬੰਦੀ ਕਿ ਤੁਹਾਡੇ ਨਾਲ ਹੋਰ ਜਥੇਬੰਦੀਆਂ ਅਟੈਚ ਨੇ ਜੀ?
ਦੇਖੋ, ਅਲੱਗ-ਅਲੱਗ ਜਥੇਬੰਦੀਆਂ ਨਾਲ ਸੰਬੰਧਿਤ ਪੀੜਤ ਬੰਦਿਆਂ ਨੇ ਇੱਕ ਸ- ਪੰ- ਜ਼ਮੀਨ ਬਚਾਓ ਸੰਘਰਸ਼ ਕਮੇਟੀ ਬਣਾਈ ਆ।
ਜਿਹਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਦੇ ਮਤਲਬ ਕੇਡਰ ਹੈਗਾ, ਜ਼ਿਆਦਾ ਤਾਂ ਪੀੜਤ ਬੰਦੇ ਆ। ਇਹ ਅਸੀਂ ਸੰਘਰਸ਼ ਸ਼ੁਰੂ ਕਰ ਲਿਆ ਤੇ ਉਸ ਤੋਂ ਬਾਅਦ ਸਾਡੀਆਂ ਕਿਸਾਨ ਜਥੇਬੰਦੀਆਂ ਖੁੱਲ੍ਹ ਕੇ ਮੈਦਾਨ ਦੇ ਵਿੱਚ ਨਿੱਤਰ ਹੀ ਰਹੀਆਂ ਨੇ, ਉਹ ਨਿੱਤਰਨੀਆਂ। ਅਸੀਂ ਆਪ ਖੁਦ ਪੀੜਤ ਬੰਦੇ ਇੱਕ ਪਲੇਟਫਾਰਮ ਤਿਆਰ ਕਰ ਰਹੇ ਹਾਂ ਕਿ ਪਹਿਲਾਂ ਆਪਾਂ ਇੱਕ ਪੁਆਇੰਟ ਦੇ ਉੱਤੇ ਇਕੱਠੇ ਹੋਈਏ, ਇੱਕ ਮੰਚ ਤੇ ਇਕੱਠੇ ਹੋਈਏ, ਆਵਾਜ਼ ਇੱਕ ਆਵਾਜ਼ ਦੇ ਨਾਲ ਆਪਾਂ ਪੰਜਾਬ ਸਰਕਾਰ, ਬੋਲੀ ਸਰਕਾਰ ਨੂੰ ਜਗਾਈਏ ਕਿ ਸਾਡੀਆਂ ਜਿਹੜੀਆਂ ਜ਼ਮੀਨਾਂ ਤੁਸੀਂ ਖੋਹੋ ਨਾ, ਅਸੀਂ ਆਪਣੇ ਬੱਚੇ ਪਾਲਦੇ, ਸਾਡਾ ਰੁਜ਼ਗਾਰ ਆ, ਸਾਡਾ ਕਿੱਤਾ ਵਾ, ਜ਼ਮੀਨ ਸਾਡੀ ਮਾਂ ਵਾ, ਅਸੀਂ ਕਿਸੇ ਵੀ ਹਾਲਤ 'ਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ।
ਜੇ ਨਹੀਂ ਇਹ ਤੁਹਾਡਾ ਮਤਲਬ ਕਿ ਜੋ ਸ- ਜ਼ਮੀਨ ਐਕਵਾਇਰ ਹੋ ਰਹੀ ਆ, ਇਸ ਵਿਸ਼ੇ ਤੁਹਾਡਾ ਜੇ ਕੋਈ ਨਹੀਂ ਸੋਲੂਸ਼ਨ ਆ, ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਦੇਖੋ, ਸਟੈਪ ਤਾਂ ਤੁਹਾਡੇ ਸਾਹਮਣੇ ਹੀ ਆ। ਜੇਕਰ ਸਰਕਾਰ ਧੱਕੇ ਦੇ ਨਾਲ ਸਾਡੀਆਂ ਜ਼ਮੀਨਾਂ, ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਅਸੀਂ ਬਿਲਕੁਲ ਜਿਹੜਾ ਕਿਸਾਨ ਜ਼ਮੀਨ ਨਹੀਂ ਦੇਣਾ ਚਾਹੂ ਵੀ ਉਹਦੀਆਂ ਅਸੀਂ ਜ਼ਮੀਨਾਂ ਲਵਾਂਗੇ ਨਹੀਂ, ਦੂਜੇ ਪਾਸੇ ਸਰਕਾਰ ਖਸਰਾ ਨੰਬਰ, ਕਿੱਲੇ ਨੰਬਰ ਸਾਰਾ ਕੁਝ ਅਖਬਾਰਾਂ ਦੇ ਵਿੱਚ ਛਾਪ ਕੇ ਉਹਦੇ ਨਿਸ਼ਾਨਦੇਹੀ ਲੈ ਰਹੇ। ਇਹ ਇਹ ਫਿਰ ਧੱਕਾ ਨਹੀਂ ਤਾਂ ਹੋਰ ਕੀ ਆ? ਜੇ ਸਰਕਾਰ ਧੱਕੇ ਵਾਲੇ ਰਾਹ ਤੇ ਚੱਲ ਪਈ, ਅਸੀਂ ਤਾਂ ਆਪਣੀਆਂ ਜ਼ਮੀਨਾਂ ਬਚਾਉਣ ਲਈ ਕਿਸੇ ਦਾ ਖੋਹ ਤਾਂ ਨਹੀਂ ਰਹੇ। ਖੋਹਣ ਵਾਲੇ ਰਵੱਈਏ ਦੇ ਵਿੱਚ ਤਾਂ ਪੰਜਾਬ ਸਰਕਾਰ ਆ, ਅਸੀਂ ਤਾਂ ਆਪਣਾ ਆਪ ਦੀਆਂ ਉਹ ਜੱਦੀ ਪੁਸ਼ਤੀ ਜ਼ਮੀਨਾਂ ਬਚਾਉਣ ਲਈ ਲੜਾਂਗੇ ਨਾ। ਇਹ ਹੁਣ ਪੰਜਾਬ ਸਰਕਾਰ ਤੈਅ ਕਰੇ ਕਿ ਉਹਨੇ ਲੋਕਾਂ ਨਾਲ ਧੱਕਾ ਕਰਨਾ ਜਾਂ ਲੋਕਾਂ ਦੀ ਲੋਕਤੰਤਰ ਦੇ ਵਿੱਚ ਉਠਾਈ ਹੋਈ ਆਵਾਜ਼ ਉਹਦੀ ਕਦਰ ਕਰਦੇ ਹੋਏ ਪਾਲਿਸੀ ਵਾਪਸ ਲੈਣੀ ਆ, ਇਹ ਤਾਂ ਸਰਕਾਰ ਤੇ ਡਿਪੈਂਡ ਆ।
ਤੇ ਤੁਹਾਨੂੰ ਜਥੇਬੰਦੀ ਦਾ ਕਿੰਨਾ ਕੁ ਸਹਿਯੋਗ ਮਿਲਿਆ, ਜਿਹੜੇ ਇੱਥੇ ਤੁਹਾਡੇ ਕਿਸਾਨ ਆਗੂ, ਜਿਹੜੇ ਵੀਰ ਭਰਾ ਤੁਹਾਡੇ ਇਕੱਠੇ?
ਦੇਖੋ, ਸਾਰੇ ਸਾਡੇ ਪ੍ਰਧਾਨ ਸਾਹਿਬ ਜਿੰਨੇ ਵੀ ਖੜੇ ਆ, ਜੋ ਸਾਰੇ ਵੀ ਆਗੂ ਸਾਡੇ ਖੜੇ ਆ, ਸਾਰੇ ਜਥੇਬੰਦੀਆਂ ਨਾਲ ਸੰਬੰਧਿਤ ਹੀ ਆ।
ਇੱਕ ਮੈਂ ਕਹਾਂ ਤਸਵੀਰਾਂ ਦਿਖਾਵਾਂਗਾ।
ਜਥੇਬੰਦੀਆਂ ਦੇ ਵਿੱਚ ਸਾਡੇ ਕਿਸਾਨ ਭਰਾ ਹੀ ਨੇ, ਉਹ ਅਲੱਗ-ਅਲੱਗ ਜਥੇਬੰਦੀਆਂ ਦੇ ਵਿੱਚ ਨੇ। ਜਦੋਂ ਦੇਖੋ ਮੁੱਦਾ ਹੀ ਜ਼ਮੀਨ ਬਚਾਉਣ ਦਾ ਸਾਡੇ ਕਿਸਾਨਾਂ ਦੀ, ਤਾਂ ਸਾਰੇ ਕਿਸਾਨ ਜਥੇਬੰਦੀਆਂ ਵੀ ਇਸ ਇੱਕ ਰਾਏ ਦੇ ਉੱਤੇ ਨੇ, ਤਿਆਰ ਆ ਲੜਨ ਲਈ। ਉਹ ਅਲੱਗ-ਅਲੱਗ ਮਤਲਬ ਤਰੀਕੇ ਨਾਲ ਸਟੈਪ ਬਾਈ ਸਟੈਪ ਚੱਲ ਰਿਹਾ ਇਸ ਸੰਯੁਕਤ ਕਿਸਾਨ ਮੋਰਚਾ। ਸਾਨੂੰ ਇਹ ਲੱਗਿਆ ਵੀ ਪਹਿਲਾਂ ਸਾਨੂੰ ਆਪਣੇ ਲੋਕਾਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਲੜਾਈ ਦਾ ਬਿਗਲ ਵਜਾ ਦੇਣਾ ਚਾਹੀਦਾ। ਆਰ ਪਾਰ ਦੀ ਲੜਾਈ, ਉਹ ਹਰ ਹਾਲਤ ਤੇ ਜ਼ਮੀਨਾਂ ਬਚਾਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਵਾਲੀ ਮੁਹਿੰਮ ਤੋਂ ਪਿਆਮਾ ਕਰਨੀ ਰੱਖਾਂਗੇ।
ਠੀਕ ਆ ਪ੍ਰਧਾਨ ਜੀ, ਧੰਨਵਾਦ ਜੀ। ਸੋ ਅਸੀਂ ਇੱਥੇ ਜੋ ਆਪਣੇ ਧ- ਧਰਨ- ਧਰਨਾ ਦਿੱਤਾ, ਜਿਨ੍ਹਾਂ ਨੇ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਪ੍ਰਧਾਨ ਜੀ ਸੀਗੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਸਾਡਾ ਸੰਘਰਸ਼ ਜਾਰੀ, ਅਣਮਿੱਥੇ ਸਮੇਂ ਤੱਕ ਸਾਡਾ ਇਹ ਸੰਘਰਸ਼ ਜਾਰੀ ਰਹੇਗਾ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਆਪਣੀਆਂ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ ਲਹਿਰ ਇੰਡੀਆ News. ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ, ਲਹਿਰ ਇੰਡੀਆ News, ਲੁਧਿਆਣਾ।
ਕਰਨਗੇ ਜੇਲ੍ਹਾਂ ਥਾਣੇ।
ਲੋਕਾਂ ਦੇ।